ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ, ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਲਓ ਜੀ, ਆਪਾਂ ਹੁਣ ਆ ਗਏ ਹਾਂ ਦੁਕਾਨ ਦੇ ਵਿੱਚ, ਧੂਪ ਬੱਤੀ ਆਪਾਂ ਨੇ ਕਰਤੀ। ਤੇ ਅੱਜ ਮੈਂ ਬਣਾ ਕੇ ਆਇਆਗਾ ਜੀ ਕੜੀ, ਕਿਉਂਕਿ ਹੋਰ ਸਾਰੇ ਕੰਮਾਂ 'ਚ ਲੱਗੇ ਹੋਏ ਤੇ ਮੈਨੂੰ ਕਹਿੰਦੇ ਕੜੀ ਤੂੰ ਬਣਾ। ਤੇ ਪਰ ਮੈਂ ਵੀਡੀਓ ਤੇ ਨਹੀਂ ਬਣਾਈ, ਕਿਉਂਕਿ ਆਪਾਂ ਪਹਿਲਾਂ ਕੜੀ ਦੀ ਰੈਸਪੀ ਕਈ ਵਾਰ ਸ਼ੇਅਰ ਕਰ ਚੁੱਕੇ ਹਾਂ। ਤੇ ਵੈਸੇ ਵੀ ਮੈਂ ਕੜੀ ਬਣਾ ਕੇ ਆਇਆਗਾ, ਤੇ ਜਦੋਂ ਰੋਟੀ ਖਾਧੀ ਤੁਹਾਨੂੰ ਦਿਖਾਵਾਂਗੇ ਜ਼ਰੂਰ, ਤੇ ਦੱਸਿਓ ਕਿੱਦਾਂ ਦੀ ਬਣੀ ਹੈ ਕੜੀ। ਵੈਸੇ ਅੱਗੇ ਵੀ ਮੇਰੀ ਕੜੀ ਬਣਾਈ ਸਵਾਦ ਕਰ ਰੱਖਦੀ ਹੈ, ਸਾਰੇ ਪਸੰਦ ਕਰਦੇ ਨੇ। ਤੇ ਅੱਜ ਮੈਂ ਹੁਣ ਕੜੀ ਬਣਾ ਕੇ, ਪਹਿਲਾਂ ਸਵੇਰੇ ਨਹਾਤਾ, ਦੁਕਾਨ ਓਪਨ ਕਰੀ ਤੇ ਫਿਰ ਕੜੀ ਬਣਾਈ। ਕੜੀ ਬਣਾ ਕੇ ਹੁਣ ਦੁਕਾਨ ਦੇ ਵਿੱਚ ਆ ਗਿਆ। ਤੇ ਅੱਜ ਅਸੀਂ ਜਾਣਾ ਹੈਗਾ ਜੀ ਕੱਪੜੇ ਲੈਣ ਤੇ ਦੁਕਾਨ ਖਾਤਰ ਨਵੇਂ। ਤੇ ਇਹ ਤਾਂ ਨਹੀਂ ਦਿਖਾ ਸਕਦੇ ਵੀ ਕਿੱਥੋਂ ਲੈ ਕੇ ਆਉਂਦੇ ਆ, ਤੇ ਕਿਉਂਕਿ ਚਲੋ ਸੌ ਪੜਦੇ ਹੁੰਦੇ ਆ ਨਾ। ਲੁਧਿਆਣੇ ਵੱਲ ਅਸੀਂ ਜਾਣਾ ਹੈਗਾ, ਤੇ ਬਾਕੀ ਦੇਖਦੇ ਹਾਂ, ਮਿਲਾਂਗੇ ਦਿਨੇ। ਜੀ ਆਹ ਬਣਾਈ ਆਪਾਂ ਨੇ ਕੜੀ, ਦੇਖੋ ਜੀ ਬਹੁਤ ਸੋਹਣੀ ਬਣੀ ਹੈ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਦੀ ਕੜੀ ਬਣੀ ਹੈ। ਤੇ ਮੇਰੀ ਬਣਾਈ ਕੜੀ ਹੈ, ਮੈਨੂੰ ਤਾਂ ਆਪਦੀ ਬਣਾਈ ਕਰਕੇ ਬਹੁਤ ਵਧੀਆ ਲੱਗਦੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਮੈਂ ਰੋਟੀ ਖਾ ਲਈ ਤੇ ਹੁਣ ਮੈਂ ਚੱਲਿਆ ਰਮਨ ਤੇ ਸਪਰਸ਼ ਨੂੰ ਲੈਣ, ਕਿਉਂਕਿ ਉਹ ਵੀ ਸਾਡੇ ਨਾਲ ਕੱਪੜੇ ਲੈਣ ਜਾਣਗੇ। ਉਹਨਾਂ ਦੀ ਆਪਣੀ ਸ਼ੌਪ ਹੈ ਪਿੰਡ, ਤੇ ਹੁਣ ਮੈਂ ਉਹਨਾਂ ਨੂੰ ਅੱਡੇ ਤੋਂ ਲੈਣ ਚੱਲਿਆ। ਬੱਸ ਤੇ ਆਏ ਨੇ ਉਹ, ਫਿਰ ਜਾਵਾਂਗੇ। ਜੀ ਆਪਾਂ ਅੱਡੇ ਤੇ ਆ ਗਏ ਤੇ ਹੁਣ ਆਊਗੀ ਬੱਸ ਉਹਨਾਂ ਦੀ, ਫਿਰ ਉਹਨਾਂ ਨੂੰ ਲੈ ਕੇ ਜਾਵਾਂਗੇ ਘਰ ਨੂੰ। ਲਓ ਜੀ, ਆ ਗਈ ਬੱਸ ਸਪਰਸ਼ ਉਹਨਾਂ ਦੀ, ਇਸ ਬੱਸ ਦੇ ਵਿੱਚ ਨੇ ਉਹ ਵੀ। ਤੇ ਹੁਣ ਆ ਗਏ, ਜਦੋਂ ਆਪਾਂ ਲੈ ਕੇ ਜਾਵਾਂਗੇ ਘਰ ਨੂੰ, ਫਿਰ ਅਸੀਂ ਜਾਵਾਂਗੇ ਕੱਪੜੇ ਲੈਣ। ਉਹ ਆ ਗਏ। ਲਓ ਜੀ, ਆ ਗਏ ਆਪਾਂ ਘਰੇ, ਤੇ ਹੁਣ ਜਾਵਾਂਗੇ ਆਪਾਂ ਕੱਪੜਾ ਲੈਣ, ਤੇ ਬਾਕੀ ਫਿਰ ਰਾਸਤੇ 'ਚ ਮਿਲਦੇ ਹਾਂ ਜੀ ਤੁਹਾਨੂੰ। ਲਓ ਜੀ, ਅਸੀਂ ਚੱਲ ਪਏ।
Name one to fifteen ਤੇ ਰਿਵਰਸ ਕਾਊਂਟਿੰਗ। ਮੈਂ ਤੁਹਾਨੂੰ ਮੈਸੇਜ ਕਰਾਂ ਇੱਕ ਤਾਂ।
ਲਓ ਜੀ, ਆਪਾਂ ਪਹੁੰਚ ਗਏ ਆਂਗੇ ਅਸੀਂ ਕੱਪੜਾ ਲੈਣ ਜਿੱਥੇ ਜਾਣਾ ਸੀਗਾ, ਤੇ ਹੁਣ ਅਸੀਂ ਚੱਲਾਂਗੇ ਦੁਕਾਨ ਦੇ ਵਿੱਚ, ਤੇ ਹੁਣ ਤੁਹਾਨੂੰ ਮਿਲਾਂਗੇ ਦੁਬਾਰਾ ਘਰੇ ਜਾ ਕੇ, ਤੇ ਛੇਤੀ ਨਹੀਂ ਹੁਣ ਮਿਲ ਸਕਦੇ।
ਤੇ ਇੱਥੇ ਆਪਾਂ ਨਹੀਂ ਬਲੌਗ ਬਣਾ ਸਕਦੇ ਨਾ, ਅਲਾਉਡ ਨਹੀਂ ਹੈਗਾ ਬਲੌਗ ਬਣਾਉਣਾ, ਤਾਂ ਕਰਕੇ। ਲਓ ਜੀ, ਮੈਂ ਹਜੇ ਬੈਠਾ ਸੀ ਗੱਡੀ ਦੇ ਵਿੱਚ ਤੇ ਮੈਂ ਚਲੋ ਦੋ ਚਾਰ ਮਿੰਟ ਲਈ ਇੰਨਾ ਕੁ ਟਾਈਮ ਹੈ, ਆਪਾਂ ਨਾ ਕਮੈਂਟਾਂ ਦਾ ਜਵਾਬ ਦੇ ਦਈਏ, ਕਿਉਂਕਿ ਫਿਰ ਟਾਈਮ ਨਹੀਂ ਲੱਗਣਾ ਤੇ ਫਿਰ ਅਸੀਂ ਪਿੰਡ ਨੂੰ ਵੀ ਜਾਣਾ, ਕੱਪੜਾ ਵੀ ਖਰੀਦਣਾ, ਤੇ ਪਿੰਡ ਜਾਵਾਂਗੇ ਤਾਂ ਨਾਲ ਹੋਰ ਵੀ ਨੇ, ਤਾਂ ਫਿਰ ਵਿੱਚ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਹਨਾ, ਤੇ ਫਿਰ ਨਾਮ ਅਨਾਉਂਸ ਕਰਨ ਦਾ ਟਾਈਮ ਨਹੀਂ ਰਹਿਣਾ। ਘਰ ਜਾ ਕੇ ਕੱਪੜਿਆਂ ਦੀ ਸਾਂਭ ਸੰਭਾਲ ਵੀ ਕਰਨੀ ਹੁੰਦੀ ਹੈ। ਤੇ ਆਪਾਂ ਹੁਣ ਕਰਦੇ ਹਾਂ ਜੀ ਕਮੈਂਟ ਵਾਲੇ ਭੈਣਾਂ ਵੀਰਾਂ ਦੇ ਨਾਮ ਅਨਾਉਂਸ। ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਆਏਗਾ ਜੀ ਭੈਣ ਬਲਜੀਤ ਕੌਰ। ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਬਹੁਤ ਸੋਹਣੇ ਹਰ ਰੋਜ਼ ਸਾਨੂੰ ਕਮੈਂਟ ਕਰਦੇ ਹੋ, ਸਾਡਾ ਬਲੌਗ ਦੇਖਦੇ ਹੋ, ਟਾਈਮ ਕੱਢਦੇ ਹੋ ਸਾਡੇ ਲਈ, ਇੰਨਾ ਸਾਡੇ ਲਈ ਬਹੁਤ ਤੁਹਾਡਾ ਜਿੰਨਾ ਕੁ ਤੁਸੀਂ ਸਾਨੂੰ ਸਮਾਂ ਦਿੰਦੇ ਹੋ ਨਾ, ਬਹੁਤ ਵਧੀਆ ਲੱਗਦਾ। ਤੇ ਤੁਸੀਂ ਕੱਲ੍ਹ ਪੁੱਛਿਆ ਸੀਗਾ ਵੀ ਕਿਸ ਦਾ ਬਰਥਡੇ ਸੀ ਹਨਾ, ਤੇ ਬਰਥਡੇ ਸੀਗਾ ਜੀ ਮੇਰਾ ਦੋਸਤ ਹੈ ਗੱਗੀ ਕਾਤਰੋਂ, ਜਿਨ੍ਹਾਂ ਦੇ ਨਾਲ ਮੇਰਾ ਗਾਣਾ ਵੀ ਪਿੱਛੇ ਮਾਵਾਂ ਧੀਆਂ, ਉਹਨਾਂ ਨੇ ਮੇਰੇ ਨਾਲ ਗਾਣਾ ਗਾਇਆ ਸੀਗਾ ਤੇ ਅਸੀਂ ਫਰੈਂਡ ਆਂਗੇ ਬਹੁਤ ਵਧੀਆ। ਉਹਦੇ ਬੇਟੇ ਦਾ ਬਰਥਡੇ ਸੀ ਤੇ ਇੱਕ ਸਾਲ ਦਾ ਹੋ ਗਿਆ ਬੇਟਾ ਉਹਦਾ, ਤੇ ਮੈਂ ਉਹਦੇ ਲਈ ਲੈ ਕੇ ਗਿਆ ਸੀਗਾ ਗਿਫਟ। ਤੇ ਕੱਲ੍ਹ ਦਾ ਤੁਹਾਨੂੰ ਮੈਂ ਕਿਹਾ ਸੀ ਗਿਫਟ ਦਿਖਾਵਾਂਗੇ, ਦਿਖਾਉਣ ਦਾ ਟਾਈਮ ਨਹੀਂ ਲੱਗਿਆ, ਚਲੋ ਆਪਾਂ ਇੱਦਾਂ ਹੀ ਦੱਸ ਦਿੰਦੇ ਹਾਂ ਨਾ। ਬਹੁਤ ਸੋਹਣਾ ਮੈਂ ਟੈਡੀ ਬੇਅਰ ਲੈ ਕੇ ਆਇਆ ਸੀਗਾ ਉਹਦੇ ਵਾਸਤੇ, ਮੈਂ ਕਿਹਾ ਚਲੋ ਬੱਚਾ ਖੇਡ ਲੈਂਦਾ, ਤੇ ਆਪਾਂ ਉਹ ਲੈ ਕੇ ਗਏ। ਤੇ ਤੇ ਦੂਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ। ਧੰਨਵਾਦ ਬਾਈ, ਤੁਸੀਂ ਵੀ ਹਰ ਰੋਜ਼ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਹੈ ਨਾ। ਤੇ ਚਲੋ ਕਦੇ ਹਾਸੀ ਖੇਡੀ ਚ ਆ ਜਾਂਦਾ ਆਪਣਾ ਕਮੈਂਟ, ਕਦੇ ਕਿਵੇਂ, ਬਹੁਤ ਵਧੀਆ ਲੱਗਦਾ ਹੈਗਾ। ਤੇ ਤੀਸਰਾ ਕਮੈਂਟ ਆਏਗਾ ਜੀ ਆਪਾਂ ਨੂੰ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰ ਦਾ। ਇਹ ਵੀ ਆਪਣਾ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ, ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਸਾਡਾ ਬਲੌਗ ਦੇਖਦੇ ਹੋ, ਸਾਡੇ ਲਈ ਟਾਈਮ ਕੱਢਦੇ ਹੋ, ਬਹੁਤ ਵਧੀਆ ਲੱਗਦਾ। ਤੇ ਚੌਥਾ ਕਮੈਂਟ ਆਏਗਾ ਜੀ ਆਪਾਂ ਨੂੰ ਗਗਨ ਕਮਲ ਦੇ ਨਾਮ ਤੇ ਚੈਨਲ ਹੈ ਉਹਨਾਂ ਦਾ, ਕਮਲ ਗਗਨ, ਕਮਲ ਗਗਨ ਦੇ ਨਾਂ ਤੇ। ਤੇ ਬਹੁਤ ਵਧੀਆ ਲੱਗਿਆ ਜੀ ਤੁਸੀਂ ਕਮੈਂਟ ਕਰਿਆ, ਤੇ ਇੱਦਾਂ ਹੀ ਸਾਨੂੰ ਕਮੈਂਟ ਕਰਦੇ ਰਹੋ, ਵਧੀਆ ਲੱਗਦਾ ਹੈ ਨਾ। ਤੇ ਤੁਹਾਡੇ ਕਮੈਂਟਾਂ ਨਾਲ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲ ਜਾਂਦਾ ਇੱਕ ਕਮੈਂਟ ਨਾਲ, ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕਮੈਂਟ ਕਰਨ ਵਾਲਿਆਂ ਦਾ, ਤੇ ਜਿਨ੍ਹਾਂ ਨੇ ਬਲੌਗ ਦੇਖਿਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਬੇਨਤੀ ਹੈ ਜੀ, ਇੱਕ ਕਮੈਂਟ ਵੀ ਕਰ ਦਿਆ ਕਰੋ ਜਦੋਂ ਤੁਸੀਂ ਬਲੌਗ ਦੇਖਦੇ ਹੋ, ਤੇ ਨਾਲ ਇੱਕ ਕਮੈਂਟ ਕਰ ਦਿਆ ਕਰੋ ਛੋਟਾ ਜਿਹਾ, ਤੇ ਸਾਨੂੰ ਵਧੀਆ ਲੱਗੂਗਾ। ਧੰਨਵਾਦ ਜੀ ਸਾਰਿਆਂ ਦਾ ਦੁਬਾਰਾ ਫੇਰ। ਲਓ ਜੀ, ਕੱਪੜਾ ਲੈ ਲਿਆ ਸੀ ਤੇ ਮੈਂ ਆ ਗਿਆ ਤੀ ਮੂਹਰੇ ਗੱਡੀ ਦੇ ਵਿੱਚ, ਉਹ ਹਜੇ ਪਿੱਛੇ ਨੇਗੇ, ਆ ਰਹੇ ਨੇ ਕੱਪੜਾ ਲੈ ਕੇ, ਤੇ ਮੈਂ ਪਹਿਲਾਂ ਤੁਰ ਪਿਆ ਦਸ ਮਿੰਟ। ਤੇ ਆਪਾਂ ਨੂੰ ਇੱਕ ਨਾ ਕਮੈਂਟ ਆਏ ਤੇ ਜੀ ਪਰਸੋਂ ਵਾਲੇ ਚੌਥੇ ਵਾਲੇ ਬਲੌਗ ਤੇ, ਤੇ ਉਹ ਮੈਨੂੰ ਅੱਜ ਸ਼ੋਅ ਹੋਏ ਨੇ, ਸੌਰੀ, ਮਾਫੀ ਮੰਗਦੇ ਆਪਾਂ ਹਨਾ। ਤੇ ਇੱਕ ਤਾਂ ਕਮੈਂਟ ਆਇਆ ਸੀ ਵੀਰ ਦਵਿੰਦਰ ਦਵਿੰਦਰ ਸਿੰਘ, ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕਰਿਆ, ਤੇ ਧੰਨਵਾਦ ਵੀਰੇ ਬਹੁਤ ਬਹੁਤ, ਤੁਸੀਂ ਯਾਦ ਕਰਿਆ ਸਾਨੂੰ, ਕਮੈਂਟ ਕਰਿਆ ਹਨਾ। ਤੇ ਉਹ ਅੱਜ ਮੈਨੂੰ ਤੁਹਾਡਾ ਕਮੈਂਟ ਸ਼ੋਅ ਹੋਇਆ, ਮਾਫੀ ਚਾਹੁੰਦੇ ਆਂਗੇ, ਉਦੋਂ ਦਾ ਸ਼ੋਅ ਨਹੀਂ ਹੋਇਆ।
ਤੇ ਦੂਸਰਾ ਕਮੈਂਟ ਆਏਗਾ ਜੀ ਮੈਨੂੰ ਕਰਮਜੀਤ ਸਿੰਘ ਦੇ ਨਾਂ ਤੇ ਚੈਨਲ ਹੈ ਉਹਨਾਂ ਦਾ, ਉਹਨਾਂ ਨੇ ਵੀ ਅੱਜ ਬਹੁਤ ਸੋਹਣਾ ਕਮੈਂਟ ਕਰਿਆ। ਤੁਸੀਂ ਡੀਪੀ ਦੇਖ ਲਈ ਉਹਨਾਂ ਦੀ, ਤੇ ਹੁਣ ਦੇਖੋ ਕਮੈਂਟ ਦਾ ਸਕਰੀਨਸ਼ਾਟ। ਬਹੁਤ ਸੋਹਣਾ ਕਮੈਂਟ ਕਰਿਆ, ਧੰਨਵਾਦ ਵੀਰੇ ਕਰਮਜੀਤ ਸਿੰਘ। ਤੇ ਬਹੁਤ ਵਧੀਆ ਲੱਗਿਆ ਤੁਸੀਂ ਚੌਥੇ ਪਰਸੋਂ ਚੌਥੇ ਬਲੌਗ ਤੇ ਕਮੈਂਟ ਕਰਿਆ ਨਾ, ਤੇ ਮੈਨੂੰ ਅੱਜ ਹੁਣ ਸੋ ਹੋਇਆ ਹੈਗਾ। ਤੇ ਆਪਾਂ ਉਹਦੀ ਮੈਂ ਸੋਚਿਆ ਪਹਿਲਾਂ ਵੀਰੇ ਹੁਣਾਂ ਦੇ ਰਿਪਲਾਈ ਦਈਏ, ਬਾਕੀ ਦੇ ਕੰਮ ਬਾਅਦ ਚ ਫੇਰ। ਤੇ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਕਮੈਂਟ ਕਰਨ ਲਈ। ਲਓ ਜੀ, ਆ ਗਏ ਅਸੀਂ ਹੁਣ ਘਰੇ ਤੇ ਚਾਹ ਪਾਣੀ ਪੀ ਲਿਆ। ਚਾਹ ਪਾਣੀ ਪੀ ਕੇ ਬਿੰਦ ਝੱਟ ਆਰਾਮ ਵੀ ਕਰਿਆ ਦਸ ਵੀਹ ਮਿੰਟ, ਤੇ ਕੱਪੜਿਆਂ ਦਾ ਵੀ ਹਿਸਾਬ ਕਿਤਾਬ ਲਾਇਆ, ਲਾ ਕੇ ਤੇ ਹੁਣ ਆ ਕੇ ਦੁਕਾਨ ਕਰ ਲਈ ਓਪਨ। ਤੇ ਹੁਣ ਬੈਠਾਂਗੇ ਦੁਕਾਨ ਦੇ ਵਿੱਚ। ਬਾਕੀ ਜਿਹੜੇ ਨਵੇਂ ਸੂਟ ਲਿਆਂਦੇ ਨੇ ਉਸ ਨੂੰ ਦਿਖਾਵਾਂਗੇ, ਕੱਲ੍ਹ ਤੋਂ ਸ਼ੁਰੂ ਕਰਾਂਗੇ, ਦੋ ਦੋ ਤਿੰਨ ਤਿੰਨ ਸੂਟ ਕਰਕੇ ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ। ਹੈਲੋ ਹੈਲੋ ਕਰੀਦਾ ਹੁੰਦਾ, ਐਂ ਕਰਦੇ ਹੁੰਦੇ ਨੇ ਪਾਗਲ। ਕਹੇ ਹੈਲੋ, ਐਂ ਕਹਿੰਦੇ ਨੇ ਸਾਰਿਆਂ ਨੂੰ।
ਹੈਲੋ।
ਸਤਿ ਸ਼੍ਰੀ ਅਕਾਲ ਜੀ, ਐਂ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਾਰਿਆਂ ਨੂੰ ਕਹੇ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਐਂ ਸਿਆਣੇ ਬੱਚੇ ਬਣਦੇ ਹੁੰਦੇ ਨੇ, ਠੀਕ ਹੈ।
ਮੈਂ ਕਾ ਮੋਟੇ।
ਦੇਖ ਲੈ, ਇਹ ਬਹੁਤ ਖਰਾਬ ਬੰਦਾ ਹੈਗਾ ਜੀ, ਇਹ ਬਹੁਤ ਜ਼ਿਆਦਾ। ਇਹ ਕਾਮਲਾ ਮੁੰਡਾ ਢੀਂਡਸਿਆਂ ਦਾ,
ਹਾਂ।
ਇਹ ਢੀਂਡਸਿਆਂ ਦਾ ਕਾਮਲਾ ਮੁੰਡਾ।
ਹਾਂ, ਮੈਂ ਮੇਰੇ ਭਾਈ ਨੂੰ ਦੱਸ ਦੂੰ, ਮਾਂ ਬਚਾਉ ਦੂੰ।
ਕਿਹੜੇ ਭਾਈ ਨੂੰ ਦੱਸ ਦੇਗਾ?
ਜੋਤ ਨੂੰ।
ਜੋਤ ਫਿਰ ਕੀ ਕਰ ਲੂਗਾ?
ਬਾਹਰ ਚੋੜ ਤੂੰ।
ਐਂ ਕਿਵੇਂ ਮਚੋੜ ਦੂਗਾ?
ਟਾਲੂ।
ਇਹ ਢੀਂਡਸਿਆਂ ਦਾ ਮੁੰਡਾ ਕਾਮਲਾ। ਲਓ ਜੀ, ਆਪਾਂ ਹੁਣ ਕਰਦੇ ਹਾਂ ਅੱਜ ਬਲੌਗ the and ਇੱਥੇ। ਤੇ ਹੁਣ ਮੈਨੂੰ ਥੋੜ੍ਹਾ ਜਿਹਾ ਕੰਮ ਹੈ, ਫਿਰ ਮੈਂ ਜਾਣਾ, ਤਾਂ ਕਰਕੇ ਆਪਣਾ ਬਲੌਗ ਹੋ ਗਿਆ ਪੂਰਾ ਤੇ ਕਰਦੇ ਹਾਂ ਇੱਥੇ ਐਂਡ। ਤੇ ਮਿਲਾਂਗੇ ਤੜਕੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜਰੂਰ। ਤੇ ਨਵੇਂ ਮੈਂਬਰਾਂ ਨੂੰ ਵੀ ਬੇਨਤੀ, ਜਰੂਰ ਹਾਜ਼ਰੀ ਲਵਾਇਆ ਕਰੋ ਬਲੌਗ ਦੇ ਉੱਤੇ, ਕਮੈਂਟ ਕਰਿਆ ਕਰੋ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।